ਸਤਿ ਸ਼੍ਰੀ ਅਕਾਲ। ਤਾਂ ਆਓ ਫੇਰ ਇੱਕ ਹੋਰ ਨਵੀਂ ਚੀਜ਼ ਸਿੱਖੀਏ। ਨਵੀਂ ਚੀਜ਼ ਤੋਂ ਭਾਵ ਜਿਹੜੀ ਹਰ ਰੋਜ਼ ਕਰਦੇ ਆ ਨਾ, ਸਾਡੇ ਲਈ ਨਵੀਂ ਹੁੰਦੀ ਹੈ। ਦੇਖੋ, ਸਾਨੂੰ ਦਿੱਤੀ ਹੈ ਸਪੀਡ। ਕਿਹਦੇ 'ਚ ਦਿੱਤੀ ਹੈ? ਮੀਟਰ ਪਰ ਸੈਕਿੰਡ। ਹੁਣ ਇਸ ਨੂੰ ਲਿਖਿਆ ਕਿਸ ਤਰ੍ਹਾਂ ਜਾਂਦਾ ਹੈ? Metre per second, right? Standard unit ਕੀ ਹੈ ਸਾਡੇ ਕੋਲ? ਕਿਲੋਮੀਟਰ ਪਰ ਆਵਰ। ਤਾਂ ਹੁਣ ਅਸੀਂ ਇਸ ਨੂੰ ਕਿਲੋਮੀਟਰ ਪਰ ਆਵਰ 'ਚ ਬਣਾਉਣਾ ਹੈ। ਜੇ ਮੀਟਰ ਪਰ ਸੈਕਿੰਡ ਨੂੰ ਕਿਲੋਮੀਟਰ ਪਰ ਆਵਰ 'ਚ ਕਰਨਾ ਹੈ, ਤਾਂ ਕਿਸ ਤਰ੍ਹਾਂ ਕਨਵਰਜਨ ਕਰਾਂਗੇ ਅਸੀਂ? ਦੇਖੋ, kilometre per hour, kilometre over hour। Kilometre ਦਾ ਮਤਲਬ 1000 ਮੀਟਰ, ਆਵਰ ਦਾ ਮਤਲਬ 60 ਮਿੰਟਸ ਇਨਟੂ 60 ਸੈਕਿੰਡ। ਤਾਂ ਇਹ ਕੀ ਬਣ ਗਿਆ ਸਾਡੇ ਕੋਲ? ਮੀਟਰ ਪਰ ਸੈਕਿੰਡ ਬਣ ਗਿਆ। ਜੇ ਇਸ ਨੂੰ ਅਸੀਂ ਸਿੰਪਲੀਫਾਈ ਕਰ ਲਈਏ ਤਾਂ ਇਹ ਕਿੰਨਾ ਆ ਗਿਆ? 5 ਓਵਰ 18। ਮਤਲਬ ਜੇ 1 ਕਿਲੋਮੀਟਰ ਪਰ ਆਵਰ ਹੈ ਤਾਂ ਉਸ ਦੇ 5 ਓਵਰ 18 ਮੀਟਰ ਪਰ ਸੈਕਿੰਡ ਬਣ ਜਾਣਗੇ। ਤਾਂ ਹੁਣ ਜੇ ਤੁਹਾਨੂੰ ਦਿੱਤਾ ਹੋਇਆ ਹੈ ਵੀ ਕਿਸੇ ਵੀ ਆਬਜੈਕਟ ਦੀ ਜਿਹੜੀ ਸਪੀਡ ਹੈ ਉਹ ਕਿੰਨੀ ਹੈ? 72 ਕਿਲੋਮੀਟਰ ਪਰ ਆਵਰ, ਤਾਂ ਇਸ ਨੂੰ ਕਨਵਰਟ ਕਰੋ ਇਨ ਮੀਟਰ ਪਰ ਸੈਕਿੰਡ। ਤਾਂ ਉਹ ਅਸੀਂ ਕਿਸ ਤਰ੍ਹਾਂ ਕਨਵਰਟ ਕਰਾਂਗੇ? ਤਾਂ ਕਿਲੋਮੀਟਰ 72 ਇਨਟੂ 5 ਓਵਰ 18, 18 4 ਆ 5 4 20, ਤਾਂ ਇਹ ਬਣ ਗਿਆ 20 ਮੀਟਰ ਪਰ ਸੈਕਿੰਡ। ਮਤਲਬ ਜਿਸ ਦੀ ਸਪੀਡ 72 ਕਿਲੋਮੀਟਰ ਪਰ ਆਵਰ ਆਊਗੀ, ਉਹ ਕਿੰਨੀ ਬਣ ਜੂਗੀ? 20 ਮੀਟਰ ਪਰ ਸੈਕਿੰਡ। ਤੋ ਇਸ ਤਰ੍ਹਾਂ ਦੇ ਨਾਲ ਅਸੀਂ ਜੇ ਮੀਟਰ ਪਰ ਸੈਕਿੰਡ ਚ ਦਿੱਤੀ ਹੋਈ ਹੈ, ਸਾਨੂੰ ਸਪੋਜ਼ ਦਿੱਤਾ ਹੋਇਆ ਹੈ 30 metre per second, then convert into kilometre per hour, ਤਾਂ ਅਸੀਂ ਕੀ ਕਰ ਦਾਂਗੇ ਇਸ ਨੂੰ? 30 ਇਨਟੂ 18 ਅਪਨ 5। ਇੱਥੇ ਅਗਰ 5 ਓਵਰ 18 ਨਾਲ ਕਰਦੇ ਹਾਂ ਤਾਂ ਉੱਥੇ ਕੀ ਕਰ ਦਾਂਗੇ ਅਸੀਂ? 18 ਅਪਨ 5, 5 6 ਦਾ, ਤਾਂ 108 ਕਿਲੋਮੀਟਰ ਪਰ ਆਵਰ ਇਹ ਬਣ ਜਾਏਗੀ ਇਸ ਦੀ ਸਪੀਡ। ਤਾਂ ਇਸ ਦਾ ਮਤਲਬ ਨੁਕਤਾ ਯਾਦ ਰੱਖਣਾ ਹੈ, ਜੇ ਕਿਲੋਮੀਟਰ ਪਰ ਆਵਰ ਤੋਂ ਮੀਟਰ ਪਰ ਸੈਕਿੰਡ ਬਣਾਣੇ ਹੈ ਤਾਂ 5/18 ਨਾਲ ਗੁਣਾ ਕਰ ਦਿਓ। ਜੇ ਮੀਟਰ ਪਰ ਸੈਕਿੰਡ ਤੋਂ ਕਿਲੋਮੀਟਰ ਪਰ ਆਵਰ ਕਨਵਰਟ ਕਰਨੇ ਆ ਤਾਂ 18/5 ਨਾਲ ਗੁਣਾ ਕਰ ਦਿਓ ਤੇ ਤੁਹਾਡਾ ਆਨਸਰ ਸਹੀ ਆ ਜਾਊਗਾ। ਦੇਖੋ ਕਰਕੇ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।